ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ Saggi, Saggi Haldi Farm YouTube channel ਦੀ ਇਸ ਖਾਸ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਵੀਰੋ, ਪਿਛਲੇ ਦੋ ਕੁ ਦਿਨਾਂ ਦੇ ਵਿੱਚ ਜਿਹੜੀ ਇੱਕ ਮੌਸਮ 'ਚ ਜਿਹੜੀ ਯਕਦਮ ਤਬਦੀਲੀ ਹੋਈ ਹੈ, ਜਿਹਦੇ ਕਰਕੇ ਹਨੇਰੀ ਚੱਲੀ ਹੈ ਕਾਫੀ ਔਰ ਬਾਰਿਸ਼ ਹੋਈ ਹੈ, ਕਈ ਥਾਂ ਤੇ ਗੜੇਮਾਰੀ ਵੀ ਹੋਈ ਆ। ਸੋ ਉਹਦੇ ਨਾਲ ਜਿਹੜਾ ਆਪਣਾ ਜਿਹੜੀ ਅਸਲਾਂ ਫਸਲ ਲੱਗੀ ਹੋਈ ਕਣਕ ਦੀ, ਉਹਦਾ ਕਾਫੀ ਨੁਕਸਾਨ ਹੋਇਆ। ਸੋ ਆਪਾਂ ਗੱਲ ਕਰੀਏ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ, ਇਸ ਵਕਤ ਮੈਂ ਟਾਂਡੇ ਤੋਂ ਬਿਲੋਂਗ ਕਰਦਾ, ਤਾਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਰਾਤ ਹਨੇਰੀ ਝੱਖੜ ਚੱਲੇ, ਜਿਹਦੇ ਕਰਕੇ ਕਣਕ ਦਾ ਨੁਕਸਾਨ ਕਾਫੀ ਹੋਇਆ। ਸੋ ਜਿਹੜੀਆਂ ਹਾਈਬ੍ਰਿਡ ਕਿਸਮਾਂ ਸੀਗੀਆਂ, ਜਿਹੜੀਆਂ ਮਧਰੇ ਕੱਦ ਦੀਆਂ ਸੀਗੀਆਂ, ਉਹ ਚਲੋ ਮੈਂ ਦੇਖਿਆ ਕਈ ਕਈ ਥਾਵਾਂ ਤੇ ਉਹ ਨਹੀਂ ਡਿੱਗੀਆਂ, ਬਹੁਤਾ ਨੁਕਸਾਨ ਨਹੀਂ ਹੋਇਆ। ਲੇਕਿਨ ਜਿੱਦਾਂ ਜਿਨ੍ਹਾਂ ਦੇ ਕੱਦ ਜ਼ਿਆਦਾ ਹੈਗੇ ਆ, ਜਿੱਦਾਂ ਖਾਸ ਤੌਰ ਤੇ ਅਸੀਂ ਬੰਸੀ ਕਣਕ ਬੀਜਦੇ ਹਾਂ, ਦੇਸੀ ਕਣਕ ਬੀਜਦੇ ਹਾਂ, ਆਰਗੈਨਿਕ, ਜਿਨ੍ਹਾਂ ਦੀ ਹਾਈਟ ਕਾਫੀ ਹੁੰਦੀ ਆ, ਤਾਂ ਉਹ ਜਿਹੜਾ ਹੈ ਇਸ ਟਾਈਮ ਤੇ ਕਾਫੀ ਉਹਦਾ ਡਿੱਗ ਜਾਂਦੀਆਂ, ਕਾਫੀ ਉਹਦਾ ਨੁਕਸਾਨ ਹੋ ਜਾਂਦਾ ਆ। ਸੋ ਕਿਉਂਕਿ ਮੇਰੀ ਅਗੇਤੀ ਬੀਜੀ ਹੋਈ ਸੀਗੀ, ਤਾਂ ਮੈਨੂੰ ਆਸ ਆ ਕਿ ਉਹਦਾ ਨੁਕਸਾਨ ਘੱਟ ਹੋਊ, ਕਿਉਂਕਿ ਹੋਰ ਦਾਣਾ ਬਣ ਗਿਆ ਸੀ ਪ੍ਰੋਪਰ ਤੇ ਉਹ ਜਿਹੜੀ ਆ ਕਣਕ ਆਪਣੇ ਪੱਕਣ ਦੇ ਵਾਲੇ ਪਾਸੇ ਨੂੰ ਤੁਰ ਪਈ ਸੀਗੀ। ਸੋ ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋਇਆ, ਪਰਮਾਤਮਾ ਉਹਨਾਂ ਦੇ ਝਾੜ ਸਹੀ ਰੱਖੇ। ਚਲੋ ਆਪਾਂ ਸਾਰੇ ਜਣੇ ਰਲ ਕੇ ਆਪਣਾ ਉਹਨਾਂ ਕਿਸਾਨ ਵੀਰਾਂ ਲਈ ਆਪਾਂ ਅਰਦਾਸ ਕਰਦੇ ਹਾਂ ਕਿ ਮੈਂ ਖੁਦ ਇੱਕ ਕਿਸਾਨ ਹਾਂ, ਮੈਂ ਫੀਲ ਕਰ ਸਕਦਾ ਕਿ ਕਣਕ ਦਾ ਝਾੜ ਘਟਣ ਤੇ ਜਾਂ ਇਸ ਟਾਈਮ ਦੇ ਉੱਤੇ ਜਦੋਂ ਹਨੇਰੀ ਆਉਂਦੀ, ਉਹਦਾ ਨਾਲ ਸਾਨੂੰ ਕਿੰਨਾ ਨੁਕਸਾਨ ਹੁੰਦਾ ਹੈ। ਤੇ ਸੋ ਵਾਹਿਗੁਰੂ ਨੂੰ ਸਾਰੇ ਆਪਾਂ ਰਲ ਕੇ ਅਰਦਾਸ ਕਰਦੇ ਹਾਂ ਕਿ ਸਾਰਾ ਕੁਝ ਸਹੀ ਰਹੇ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇੱਦਾਂ ਦੀ ਦੁਬਾਰਾ ਮੁੜ ਕੇ ਕੋਈ ਗੱਲਬਾਤ ਨਾ ਹੋਵੇ ਜਿਹਦੇ ਕਰਕੇ ਸਾਡੇ ਕਣਕ ਦਾ ਝਾੜ ਜਿਹੜਾ ਆ ਉਹਨੂੰ ਕਿਸੇ ਕਿਸਮ ਦਾ ਵੀ ਨੁਕਸਾਨ ਹੋਵੇ। ਸੋ ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਾਂ ਉਹਨੂੰ ਸ਼ੁਰੂ ਕਰਦੇ ਹਾਂ ਤੇ ਅੱਜ ਦਾ ਆਪਣਾ ਟੌਪਿਕ ਇਹ ਹੈਗਾ ਕਿ ਕਣਕ ਦੇ ਦਾਣੇ ਜਿਹੜੇ ਆ ਉਹਨੂੰ ਮੋਟਾ ਕਿਵੇਂ ਕੀਤਾ ਜਾਵੇ ਲਾਸਟ ਵਿੱਚ ਆ ਕੇ ਨਾ। ਸੋ ਇਹ ਮੇਰੀ ਇਕੱਲੇ ਦੀ ਮਤਲਬ ਇੱਕ ਇੱਛਾ ਨਹੀਂ ਹੁੰਦੀ ਆ, ਬਾਕੀ ਸਾਰੇ ਕਿਸਾਨ ਵੀਰ ਜਿਹੜੇ ਖੇਤੀ ਕਰਦੇ ਆ ਉਹਨਾਂ ਸਾਰਿਆਂ ਦੀ ਇੱਕ ਇੱਛਾ ਹੁੰਦੀ ਆ ਕਿ ਦਾਣੇ ਜਦੋਂ ਪੱਕ ਜਾਂਦੇ ਆ, ਪ੍ਰੋਪਰ ਪ੍ਰੋਪਰ ਉਹਨਾਂ ਦੀ ਸ਼ਾਈਨਿੰਗ ਹੋਵੇ, ਪ੍ਰੋਪਰ ਦਾਣਾ ਮੋਟਾ ਹੋਵੇ, ਪੂਰਾ ਭਰਿਆ ਹੋਵੇ, ਤਾਂ ਜੋ ਸਾਡਾ ਜਿਹੜਾ ਝਾੜ ਜਿਹੜਾ ਸਹੀ ਨਿਕਲ ਸਕੇ। ਕਿਉਂਕਿ ਐਜ਼ ਐਨ ਐਵਰੇਜ ਆਪਾਂ ਗੱਲ ਕਰੀਏ ਅਠਾਰਾਂ ਉੱਨੀ ਕੁਇੰਟਲ ਚਲੋ ਕੱਢ ਲੈਂਦੇ, ਜੇ ਦਾਣਾ ਪ੍ਰੋਪਰ ਭਰਿਆ ਹੋਵੇ ਤਾਂ ਵੀਹ ਬਾਈ ਤੇਈ ਤੱਕ ਵੀ ਚੱਲ ਜਾਂਦੀ ਆ। ਸੋ ਵੀਰੋ, ਉਹਦੀ ਸ਼ੁਰੂਆਤ ਜਿਹੜੀ ਆ ਦਾਣਾ ਭਰਨ ਦੀ ਕੋਈ ਇੱਕ ਦੋ ਸਪਰੇਆਂ ਦੇ ਨਾਲ ਨਹੀਂ ਹੋਣੀ ਆ, ਤੇ ਉਹਦੀ ਸ਼ੁਰੂਆਤ ਆਪਾਂ ਨੂੰ ਜਦੋਂ ਆਪਾਂ ਕਣਕ ਬੀਜਣੀ ਆ ਕੋਈ ਜਾਂ ਕੋਈ ਫਸਲ ਬੀਜਣੀ ਆ, ਸਾਨੂੰ ਸ਼ੁਰੂਆਤ ਉਦੋਂ ਤੋਂ ਹੀ ਕਰਨੀ ਪੈਣੀ ਆ। ਮਤਲਬ ਕਹਿਣ ਦਾ ਇਹ ਆ ਕਿ ਤਿਆਰੀ ਜੇ ਆਪਾਂ ਸਹੀ ਤਰੀਕੇ ਨਾਲ ਕਰਾਂਗੇ, ਸ਼ੁਰੂ ਤੋਂ ਕਰਾਂਗੇ, ਤੇ ਅਖੀਰ ਸਾਨੂੰ ਰਿਜ਼ਲਟ ਜਿਹੜਾ ਉਹਦਾ ਵਧੀਆ ਮਿਲੂਗਾ। ਸੋ ਉਹਦੀ ਤਿਆਰੀ ਕਿੱਦਾਂ ਕਰਨੀ ਹੈ, ਕਿਵੇਂ ਤੋਂ ਆਪਾਂ ਤੁਸੀਂ ਕਈ ਖੇਤ ਵਾਹ ਕੇ ਕਣਕ ਬੀਜਦੇ ਆ, ਉਸ ਟਾਈਮ ਤੇ ਤੇ ਢੇਰ ਪਾਉਣੇ ਹੁੰਦੇ ਆ, ਜਿਹੜੇ ਉੱਦਾਂ ਸੁਪਰ ਸੀਡਰ ਨਾਲ ਕਰਦੇ ਆ ਉਦੋਂ ਢੇਰ ਪਾਉਣੇ ਹੁੰਦੇ ਆ। ਔਰ ਇਹ 'ਚ ਆਰਗੈਨਿਕ ਔਰ ਨਾਨ ਆਰਗੈਨਿਕ ਦੋਨਾਂ ਦੇ ਵਿੱਚ ਹੀ ਜਿਹੜਾ ਆ ਇਹ ਚੀਜ਼ ਮੈਟਰ ਕਰਦੀ ਹੈ ਵੀ ਜੇ ਅਸੀਂ ਢੇਰ ਦੀ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਵਰਤੋਂ ਕਰਦੇ ਆ ਤੇ ਸਾਨੂੰ ਰਿਜ਼ਲਟ ਜਿਹੜਾ ਲਾਸਟ ਵਿੱਚ ਬਹੁਤ ਵਧੀਆ ਮਿਲਦਾ ਹੈ। ਸੋ ਆਪਾਂ ਆਰਗੈਨਿਕ ਕਣਕ ਬਾਰੇ ਗੱਲ ਨਹੀਂ ਕਰਾਂਗੇ ਅੱਜ, ਆਪਾਂ ਨਾਨ ਆਰਗੈਨਿਕ ਕਣਕ ਬਾਰੇ ਗੱਲ ਕਰਾਂਗੇ, ਕਿਉਂਕਿ ਨਾਨ ਆਰਗੈਨਿਕ ਕਣਕ ਮੇਰੇ ਕਿਸਾਨ ਵੀਰ ਜ਼ਿਆਦਾ ਬੀਜਦੇ ਹੈਗੇ ਆ ਔਰ ਪੰਜਾਬ 'ਚ ਕਾਫੀ ਹਿੱਸਾ ਜਿਹੜਾ ਆ ਇਹ ਇਸ ਪਾਸੇ ਨੂੰ ਹੈਗਾ, ਆਰਗੈਨਿਕ ਵਾਲੇ ਪਾਸੇ ਨੂੰ ਵੀ ਆ ਰਹੇ ਹਾਂ ਤੇ ਲੇਕਿਨ ਨਾਨ ਆਰਗੈਨਿਕ ਜਿਹੜਾ ਆ ਇਹ ਜ਼ਿਆਦਾ ਹੈਗਾ। ਆਪਾਂ ਏਰੀਆ 'ਚ ਗੱਲ ਕਰਾਂਗੇ।
ਤੇ ਉਹਦੇ ਵਾਸਤੇ ਜਿਹੜਾ ਆਪਣੇ ਕੋਲੇ ਹੁੰਦਾ ਆ ਮੇਨ ਆਪਣੇ ਜਿਹੜੇ ਫਰਟੀਲਾਈਜ਼ਰ ਹੁੰਦੇ, ਯੂਰੀਆ, ਡਾਇਆ ਆ, ਪੋਟਾਸ਼ ਆ, ਜ਼ਿੰਕ ਆ, ਬੋਰੋਨ ਆ ਤੇ ਹੋਰ npk ਆਪਣੇ ਕੋਲ ਹੈਗੇ ਆ, ਜਾਂ ਆਪਣੇ ਪ੍ਰਾਈਵੇਟ ਕੰਪਨੀਆਂ ਦੁਆਰਾ ਜਿਹੜਾ ਇੱਕ ਪ੍ਰੋਡਕਟ ਬਣਾਏ ਜਾਂਦੇ ਆ ਜਿਹਨਾਂ ਨਾਲ ਸਾਨੂੰ ਜਿਹੜਾ ਝਾੜ ਸਹੀ ਮਿਲ ਸਕਦਾ। ਤੇ ਆਪਾਂ ਗੱਲ ਕਰਦੇ ਹਾਂ npk ਦੇ ਬਾਰੇ, ਠੀਕ ਹੈ ਜੀ। ਸੋ ਮੈਂ ਜਿੱਥੋਂ ਤੱਕ ਤਜਰਬਾ ਹੁਣ ਕਰਕੇ ਦੇਖਿਆ, ਮੇਰਾ ਇਸ ਸੀਜ਼ਨ ਦੇ ਉੱਤੇ ਜਿਹੜਾ ਮੈਂ ਤਜਰਬਾ ਕਰਕੇ ਦੇਖਿਆ ਆ ਔਰ ਉਹਦੇ ਬਿਹਾਫ ਤੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਮੈਂ ਉੱਪਰ ਆਪਣੇ ਕੋਲੋਂ ਹੀ <clears throat> ਬਿਨਾਂ ਉਦੋਂ ਪ੍ਰੈਕਟੀਕਲ ਕੀਤੇ ਤੁਹਾਡੇ ਨਾਲ ਗੱਲ ਕਰਾਂਗਾ। ਮੈਂ ਤੁਹਾਨੂੰ ਸਬੂਤ ਵੀ ਦਿਖਾਵਾਂਗਾ ਕਿ ਜਿਹੜੀ ਕਣਕ ਮੈਂ ਮੰਡੀ ਵੇਚਣ ਜਾਂਦਾ ਆ, ਮੰਡੀ 'ਚ ਆਪਾਂ ਜਿਹਨੂੰ ਕਹਿੰਦੇ ਹਾਂ ਮੰਡੀ ਦਿੰਦੇ ਆ, ਮੈਂ ਉਸ ਕਣਕ ਦੀ ਗੱਲ ਕਰੂੰਗਾ ਤੁਹਾਨੂੰ। ਮੈਂ ਕੋਸ਼ਿਸ਼ ਹੈ ਮੇਰੀ ਕੱਲ੍ਹ ਜਿਹੜੀ ਵੀਡੀਓ, ਪਰਸੋਂ ਜਿਹੜੀ ਵੀ ਤੁਹਾਨੂੰ ਵੀਡੀਓ ਆਊਗੀ, ਉਹਦੇ ਤੁਹਾਨੂੰ ਮੈਂ ਆਪਣੇ ਖੇਤ ਦਾ ਲਾਈਵ ਵਿਊ ਦਿਖਾਊਂਗਾ, ਦਾਣਿਆਂ ਦੀ ਮੋਟਾਈ ਦਿਖਾਊਂਗਾ ਔਰ ਉਹ ਕਿੱਦਾਂ ਹੋਈ ਆ ਤੇ ਉਹ ਕਿੱਦਾਂ ਮਿਲੀ, ਤੁਹਾਨੂੰ ਉਹਦੇ ਬਾਰੇ ਤੁਹਾਨੂੰ ਕੰਪਲੀਟ ਜਾਣਕਾਰੀ ਦਊਂਗਾ। ਔਰ ਮੇਰੀ ਕੋਸ਼ਿਸ਼ ਹੈ ਵੀ ਆਪਾਂ ਇਸ ਵੀਡੀਓ ਵਿੱਚ ਵੀ ਆਪਾਂ ਉਸ ਚੀਜ਼ ਨੂੰ ਕਵਰ ਕਰ ਸਕੀਏ। ਸੋ ਇਸ ਵਾਰ ਵੀਰੋ ਕੀ ਹੋਇਆ ਕਿ ਮੈਂ ਸ਼ੁਰੂ ਤੋਂ ਤਿਆਰੀ ਵਧੀਆ ਤਰੀਕੇ ਨਾਲ ਕੀਤੀ ਆ, ਬਾਕੀ ਚਲੋ ਝਾੜ ਤਾਂ ਪਰਮਾਤਮਾ ਦੇ ਹੱਥ ਹੁੰਦਾ ਆ। ਸੋ ਦਾਣੇ ਦੀ ਮੋਟਾਈ ਜਿਹੜੀ ਆ ਉਹ ਕਿਵੇਂ ਕੀਤੀ ਆ, ਉਹ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ ਬੇਸਿਕਲੀ ਕੀ ਆ ਵੀ ਆਪਾਂ ਜਦੋਂ ਖੇਤ ਤਿਆਰ ਕਰਨਾ ਉਸ ਟਾਈਮ ਦੇ ਉੱਤੇ ਜਿਹੜੀ ਆਪਾਂ ਢੇਰ ਜਿਹੜੇ ਆ ਸਹੀ ਤਰੀਕੇ ਨਾਲ ਪਾਉਣੇ ਆ। ਇਹਦੇ ਵਿੱਚ ਕੀ ਜਿਹੜੀ ਫਰਟੀਲਾਈਜ਼ਰ ਦੀ ਮੈਨੇਜਮੈਂਟ ਆ ਨਾ, ਉਹਨੂੰ ਆਪਾਂ ਬਹੁਤ ਖਿਆਲ ਰੱਖਣਾ ਆ। ਜਿਹੜੇ ਮੇਰੇ ਵੀਰ ਵਧੀਆ ਤਰੀਕੇ ਨਾਲ ਵਧੀਆ ਝਾੜ ਲੈਂਦੇ ਆ, ਉਹ ਕੀ ਕਰਦੇ, ਸ਼ੁਰੂ ਤੋਂ ਢੇਰ ਪਾਉਂਦੇ ਪ੍ਰੋਪਰ ਤਰੀਕੇ ਦੇ ਨਾਲ, ਕਿਉਂਕਿ ਜਦੋਂ ਇੱਕ ਫਸਲ ਨੂੰ ਸਹੀ ਟਾਈਮ ਦੇ ਉੱਤੇ ਸਹੀ ਢੇਰ ਮਿਲਦਾ ਆ, ਨੈਚੁਰਲੀ ਜਿਹੜੀ ਫਸਲ ਜਿਹੜੀ ਆ ਉਹ ਐਂਡ ਤੇ ਆਪਾਂ ਦੇਖਦੇ ਹਾਂ ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਆ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਆ ਜਾਂਦੀ ਆ, ਚਲੋ ਜਿੱਦਾਂ ਆਪਾਂ ਯੂਰੀਆ ਪਾਉਂਦੇ ਆ, ਇੱਕ ਇੱਕ ਕਿੱਲੇ ਨੂੰ ਜੇ ਕਰੀਏ ਤਿੰਨ ਤਿੰਨ ਤੋੜੇ ਆਪਾਂ ਯੂਰੀਆ ਪਾ ਦਿੰਦੇ ਆ, ਠੀਕ ਹੈ ਜੀ। ਜਦੋਂ ਆਪਾਂ ਕਣਕ ਬੀਜਣੀ ਆ ਨਾ, ਉਸ ਟਾਈਮ ਦੇ ਉੱਤੇ ਜਿਹੜਾ ਅਸੀਂ ਖੇਤ ਦੀ ਤਿਆਰੀ ਵੇਲੇ ਜਿਹੜਾ ਆ ਅਸੀਂ ਯੂਰੀਆ ਦਾ ਛੱਟਾ ਦੇਣਾ ਖੇਤ ਦੇ ਵਿੱਚ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਕੋਈ ਦੂਜਾ ਬਾਰਾਂ ਬੱਤੀ ਸੋਲਾਂ ਹੈਗਾ, ਤੁਸੀਂ ਉਹਦਾ ਪ੍ਰਯੋਗ ਕਰ ਸਕਦੇ ਹੋ, ਡਾਇਆ ਯੂਜ਼ ਕਰ ਸਕਦੇ ਹੋ ਜਿਹੜੇ ਤੁਸੀਂ ਕਰਦੇ ਹੁੰਦੇ ਆਮ ਤੌਰ ਤੇ, ਤੇ ਉਹਦੇ ਵਿੱਚ ਜਿਹੜਾ ਪੋਟਾਸ਼ ਯੂਜ਼ ਕਰਨੀ ਆ। ਸੋ ਬੇਸਿਕਲੀ ਜਿਹੜਾ ਦਾਣੇ ਦੀ ਮੋਟਾਈ ਆ ਨਾ, ਇਹ ਪੋਟਾਸ਼ ਕਾਫੀ ਡਿਸਾਈਡ ਕਰਦੀ ਆ ਉਹਨੂੰ, ਮੋਟਾਈ ਜਿਹੜੀ ਆ ਉਹ ਪੋਟਾਸ਼ ਹੈਲਪ ਕਰਦੀ ਆ। ਉਸ ਤੋਂ ਬਾਅਦ ਦੂਜਾ ਤੱਤ ਆ ਜਾਂਦਾ ਫਾਸਫੋਰਸ। ਇਹ ਇਹ ਜਿਹੜੀ ਆ ਇਹਦੇ ਨਾਲ ਦਾਣਾ ਬਹੁਤ ਵਧੀਆ ਭਰਦਾ ਆ, ਇਹ ਦਾਣੇ ਨੂੰ ਭਰਨ 'ਚ ਉਹਦੀ ਹੈਲਪ ਹੁੰਦੀ ਆ। ਸੋ ਜਦੋਂ ਤੁਸੀਂ ਖੇਤ ਦੀ ਤਿਆਰੀ ਕਰਨੀ ਆ ਉਸ ਟਾਈਮ ਦੇ ਉੱਤੇ ਤੁਸੀਂ ਯੂਰੀਆ, ਡਾਇਆ ਤੇ ਪੋਟਾਸ਼ ਦੀ ਵਰਤੋਂ ਕਰਨੀ ਆ, ਠੀਕ ਹੈ ਜੀ। ਤੁਸੀਂ ਕੋਸ਼ਿਸ਼ ਕਰੋ ਜਦੋਂ ਖੇਤ ਵਾਹੁੰਦੇ ਆ, ਇੱਕ ਆਪਣੇ ਸੀਰੀ ਨੂੰ ਦੇ ਦਿਓ, ਕਹੋ ਵੀ ਇੱਕ ਤੋਂ ਯੂਰੀਆ, ਡਾਇਆ ਤੇ ਪੋਟਾਸ਼ ਤਿੰਨਾਂ ਨੂੰ ਰਲਵਾਂ ਕਰਕੇ ਮੂਹਰੇ ਛੱਟਾ ਦੇ ਦੇ। ਉਸ ਤੋਂ ਬਾਅਦ ਤੁਸੀਂ ਜਿਵੇਂ ਤੁਸੀਂ ਆਪਣਾ ਕਣਕ ਬੀਜਦੇ ਹੋ ਉਵੇਂ ਤੁਸੀਂ ਬੀਜ ਲਓ। ਉਸ ਤੋਂ ਬਾਅਦ ਜਿਹੜਾ ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਜਿੰਨੀ ਵਾਰ ਵੀ ਤੁਸੀਂ ਯੂਰੀਆ ਮਾਰਨਾ, ਕਦੀ ਇਕੱਲਾ ਖਾਲੀ ਯੂਰੀਆ ਨਹੀਂ ਮਾਰਨਾ, ਉਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਐਡ ਕਰਨਾ, ਤਾਂ ਜੋ ਜਿਹੜਾ ਆ ਉਹਨੂੰ ਮਤਲਬ ਪੂਰਾ ਸੀਜ਼ਨ ਜਿਹੜਾ ਆ ਪ੍ਰੋਪਰ ਜਿਹੜੀ ਸਾਰੀ ਖੁਰਾਕ ਮਿਲਦੀ ਰਹੇ। ਕੋਈ ਇਹ ਨਹੀਂ ਵੀ ਇਕੱਲਾ ਯੂਰੀਆ ਦੇਣਾ ਆ, ਬਾਕੀ ਕਦੀ ਜਾਂ ਇਕੱਲੀ ਪੋਟਾਸ਼ ਹੀ ਦੇਣੀ ਆ, ਸਾਰਿਆਂ ਦੀ ਸਹੀ ਮਿਕਦਾਰ ਬਣਾ ਕੇ ਦੇਣੀ ਆ।
ਜਦੋਂ ਆਪਾਂ ਗੱਲ ਕਰਦੇ ਹਾਂ npk ਦੀ, ਤੇ ਜਦੋਂ ਪਹਿਲੀ ਸਪਰੇਅ ਕਰਨੀ ਉਹ ਆਪਾਂ ਕਰਨੀ ਹੈ ਉੱਨੀ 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 ਦੀ ਸਪਰੇਅ ਕਰਨੀ ਆ, ਠੀਕ ਹੈ ਜੀ। ਜਦ ਤੱਕ ਉਹਨੂੰ ਜਿਹੜੀ ਫਲਾਵਰਿੰਗ ਸਟੇਜ ਨਹੀਂ ਆ ਜਾਂਦੀ, ਤਦ ਤੱਕ ਜਿਹੜਾ ਤੁਸੀਂ ਇੱਕ ਇੱਕ ਉੱਨੀ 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 ਸਪਰੇਅ ਕਰਨੀ ਲਾਜ਼ਮੀ ਆ। ਉਸ ਤੋਂ ਬਾਅਦ ਤੁਸੀਂ ਜਿਹੜੀ ਇੱਕ ਯਾਰਾ ਵੀਟਾ ਦਾ ਬਡ ਬਿਲਡਰ ਆਉਂਦਾ ਹੈ ਇੱਕ, ਉਹਦੀ ਸਪਰੇਅ ਜਿਹੜੀ ਜੇ ਤੁਸੀਂ ਕਰਦੇ ਹੋ ਤੇ ਬਹੁਤ ਵਧੀਆ ਰਿਜ਼ਲਟ ਆ ਜਾਂਦਾ, ਠੀਕ ਹੈ ਜੀ। ਜਦੋਂ ਆਪਣਾ ਬੂਰ ਝੜ ਜਾਂਦਾ ਆ, ਠੀਕ ਹੈ, ਉਸ ਤੋਂ ਬਾਅਦ ਜਿਹੜਾ npk ਕਰਨਾ ਆ ਉਹ ਤੁਸੀਂ ਕਰ ਸਕਦੇ ਹੋ ਤੇਰਾਂ ਜ਼ੀਰੋ ਪੰਤਾਲੀ ਕਰ ਸਕਦੇ ਹੋ, ਕਿਉਂਕਿ ਉਹ 'ਚ ਵੀ ਆਪਣਾ ਨਾਈਟ੍ਰੋਜਨ ਤੇ ਪੋਟਾਸ਼ ਮਿਲ ਜਾਂਦੀ ਆ। ਤੇ ਜੇ ਉਸ ਤੋਂ ਜਦੋਂ ਇਹ ਵੀ ਹੋ ਜਾਂਦਾ, ਕਿਉਂਕਿ ਉਸ ਤੋਂ ਪਹਿਲਾਂ ਆਪਣੇ ਪੋਲੀਨੇਸ਼ਨ ਤੋਂ ਪਹਿਲਾਂ ਆਪਾਂ ਬੋਰੋਨ ਵੀ ਐਡ ਕਰਨੀ ਹੁੰਦੀ ਆ, ਜਾਂ ਤੇਲੀ ਦੀ ਸਮੱਸਿਆ ਆਪਾਂ ਨੂੰ ਕਈ ਵਾਰ ਆ ਜਾਂਦੀ ਤਾਂ ਉਹ ਵੀ ਪਾਉਣਾ ਹੁੰਦਾ, ਸੋ ਤੇਰਾਂ ਜ਼ੀਰੋ ਪੰਤਾਲੀ ਪਾ ਸਕਦੇ ਹੋ। ਸੋ ਮੇਨ ਜਿਹੜਾ ਮੈਂ ਲਾਸਟ ਤੱਕ ਇਹਦਾ ਰਿਜ਼ਲਟ ਕੱਢਿਆ ਨਾ ਵੀ ਕਿਹੜਾ npk ਸਭ ਤੋਂ ਵਧੀਆ ਰਿਜ਼ਲਟ ਆਪਾਂ ਨੂੰ ਦੇ ਸਕਦਾ, ਕਿਉਂਕਿ ਕਿਉਂਕਿ ਲੋਕੀ ਯੂਜ਼ ਕਰਦੇ ਜ਼ੀਰੋ ਜ਼ੀਰੋ ਪੰਜਾਹ ਯੂਜ਼ ਕਰਦੇ ਆ ਹਨਾ, ਤੇ ਮੈਂ ਵੀ ਇਹਨੂੰ ਵਰਤ ਕੇ ਦੇਖਿਆ ਹੋਇਆ ਹੈ, ਜਿਹੜੀ ਆਪਾਂ ਮੰਡੀ 'ਚ ਕਣਕ ਵੇਚੀ ਦੀ ਆ ਉਹ ਤੇ ਕੀਤਾ ਹੋਇਆ। ਸੋ ਜ਼ੀਰੋ ਜ਼ੀਰੋ ਪੰਜਾਹ ਕਰਦੇ, ਲੇਕਿਨ ਇਸ ਵਾਰ ਮੈਂ ਕੁਛ ਡਿਫਰੈਂਟ ਕੀਤਾ ਇਹਦਾ। ਇਸ ਵਾਰ ਮੈਂ ਜ਼ੀਰੋ ਬਵੰਜਾ ਚੌਂਤੀ ਕੀਤਾ, ਠੀਕ ਹੈ, ਔਰ ਥੋੜ੍ਹੀ ਜਿਹੀ ਇਹਦੀ ਮਾਤਰਾ ਵਧਾ ਕੇ ਕੀਤੀ ਆ। ਉਹਦਾ ਰਿਜ਼ਲਟ ਆਪਾਂ ਨੂੰ ਕੀ ਮਿਲਿਆ ਕਿ ਜਿਹੜਾ ਆਮ ਮੇਰਾ ਦਾਣਾ ਹੁੰਦਾ ਕਣਕ ਦਾ, ਉਹਦੀ ਮੋਟਾਈ ਜਿਹੜੀ ਆ ਆਮ ਨਾਰਮਲ ਨਾਲੋਂ ਕਿਤੇ ਜ਼ਿਆਦਾ ਮਿਲੀ ਮੈਨੂੰ, ਕੀ ਦਾਣਾ ਮੋਟਾ ਹੋਇਆ। ਔਰ ਇਹ ਮੈਂ ਖੁਦ ਆਪ ਨਹੀਂ ਮਤਲਬ ਦੇਖ ਦੇਖ ਕੇ ਕਹਿ ਰਿਹਾ, ਮੈਨੂੰ ਫੋਨ ਆਏ ਆ, ਲੋਕੀ ਮੇਰੇ ਖੇਤਾਂ 'ਚ ਵਿਜ਼ਿਟ ਕਰ ਰਹੇ ਆ, ਆਂਢ ਗੁਆਂਢ 'ਚ ਲੋਕੀ ਦੇਖ ਰਹੇ ਆ, ਔਰ ਬਕਾਇਦਾ ਮੈਨੂੰ ਪੁੱਛ ਰਹੇ ਆ, ਸਪੈਸ਼ਲੀ ਮੇਰੇ ਸਾਡੇ ਜਿਹੜੇ ਸੀਰੀ ਆ ਉਹਨਾਂ ਨੂੰ ਪੁੱਛ ਰਹੇ ਆ, ਭਾਈ ਵੀ ਤੁਸੀਂ ਐਸਾ ਐਡੀਸ਼ਨਲ ਕੀ ਪਾਇਆ ਜਿਹਦੇ ਨਾਲ ਦਾਣਾ ਮੋਟਾਈ ਬਹੁਤ ਜ਼ਿਆਦਾ ਹੋਈ ਆ। ਤੇ ਉਹ ਹੁਣ ਸੀਰੀ ਵਿਚਾਰੇ ਕੀ ਦੱਸਣ ਵੀ ਉਹਨਾਂ ਨੂੰ ਮਤਲਬ ਕੀ ਪਾਇਆ ਨਾ, ਕਿਉਂਕਿ ਸਾਨੂੰ ਆਰਗੈਨਿਕ ਪ੍ਰੋਡਕਟ ਜਿਹੜੇ ਪੋਟਾਸ਼ ਮਿਲੀ ਸੀਗੀ ਉਹਦਾ ਮੈਂ ਇਸਤੇਮਾਲ ਕਾਫੀ ਕੀਤਾ, npk ਜਿਹੜੇ ਮਿਲੇ ਸੀ ਮੈਂ ਉਹਦਾ ਇਸਤੇਮਾਲ ਕਾਫੀ ਕੀਤਾ, ਸਾਰੇ ਵਿੱਚ ਹੀ ਪੋਟਾਸ਼ ਦੀ ਵਰਤੋਂ ਐਤਕੀ ਕਾਫੀ ਕੀਤੀ ਆ। ਹਾਲਾਂਕਿ ਮੈਂ ਪਹਿਲਾਂ ਇੰਨੀ ਪੋਟਾਸ਼ ਵਰਤੋਂ ਨਹੀਂ ਸੀ ਕੀਤੀ, ਲੇਕਿਨ ਜਿਹੜਾ ਪੰਜਾਬ ਐਗਰੀ ਵੱਲੋਂ ਸਾਨੂੰ ਪ੍ਰੋਡਕਟ ਮਿਲਿਆ ਸੀ ਆ ਸਾਗਰਿਕਾ ਪੋਟਾਸ਼ ਦਾ, ਮੈਂ ਉਹਦੀ ਵਰਤੋਂ ਕਾਫੀ ਕੀਤੀ ਆ। ਉਹਦੇ ਨਾਲ ਕੀ ਹੋਇਆ, ਜੋ ਮੇਰੀ ਜ਼ਮੀਨ ਦੇ ਵਿੱਚ ਪੋਟਾਸ਼ ਦੀ ਕਮੀ ਸੀ ਉਹ ਦੂਰ ਹੋ ਗਈ, ਦਾਣੇ ਨੂੰ ਪ੍ਰੋਪਰ ਖੁਰਾਕ ਮਿਲੀ ਆ, ਦਾਣਾ ਵਧੀਆ ਮੋਟਾ ਬਣ ਗਿਆ। ਤੇ ਅਖੀਰ ਦੇ ਵਿੱਚ ਜਿਹੜਾ ਹੁਣ ਸਪਰੇਅ ਕੀਤੀ ਆ ਉਹ ਮੈਂ ਕੀਤੀ ਜ਼ੀਰੋ ਬਵੰਜਾ ਚੌਂਤੀ ਦੀ, ਤੇ ਉਹਦੇ ਨਾਲ ਕੀ ਹੋਇਆ ਕਿ ਦਾਣੇ ਜਿਹੜੀ ਮਾੜੀ ਮੋਟੀ ਕੋਈ ਕਮੀ ਪੇਸ਼ੀ ਰਹਿ ਗਈ ਹੋਊਗੀ ਉਹ ਵੀ ਪੂਰੀ ਹੋ ਗਈ, ਤੇ ਦਾਣੇ ਦੀ ਮੋਟਾਈ ਜਿਹੜੀ ਆ ਸਹੀ ਬਣ ਗਈ ਆ। ਸੋ ਮੇਰੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹੀ ਮਤਲਬ ਹੱਥ ਜੋੜ ਕੇ ਬੇਨਤੀ ਹੈ ਵੀ ਲਾਸਟ ਵਿੱਚ ਤੁਸੀਂ ਜਿਹੜੀ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਜ਼ਰੂਰ ਕਰਨੀ ਆ, ਲਾਜ਼ਮੀ ਆ। ਔਰ ਜੇ ਹੋ ਸਕੇ ਤਾਂ ਸ਼ੁਰੂਆਤ ਤੋਂ ਤੋਂ ਹੀ ਤੁਸੀਂ ਇਹ ਪੋਟਾਸ਼ ਦੀ ਵਰਤੋਂ ਕਰਨੀ। ਜਦੋਂ ਆਪਾਂ ਖੇਤ ਵਾਹ ਕੇ ਤਿਆਰ ਕਰਦੇ ਹਾਂ ਉਸੇ ਟਾਈਮ ਤੁਸੀਂ ਜਿਹੜਾ ਯੂਰੀਆ ਤੇ ਪੋਟਾਸ਼ ਜਿਹੜਾ ਰਲਾ ਕੇ ਵਿੱਚ ਤੁਸੀਂ ਜ਼ਮੀਨ ਦੇ ਥੱਲੇ ਜ਼ਰੂਰ ਪਾਓ, ਕਿਉਂਕਿ ਜਿਹੜੀ ਖੁਰਾਕ ਆਪਾਂ ਸੀਡ ਪਾਉਣ ਤੋਂ ਪਹਿਲਾਂ ਜ਼ਮੀਨ 'ਚ ਪਾ ਦੇਣੀ ਆ ਨਾ, ਉਹਦਾ ਮੁਕਾਬਲਾ ਤੁਸੀਂ ਬਾਅਦ ਜਿੰਨਾ ਮਰਜ਼ੀ ਢੇਰ ਪਾ ਲਓ, ਉਹ ਉਹ ਫਸਲ ਉਹਨਾਂ ਉਹ 'ਚੋਂ ਨਹੀਂ ਲੈ ਪਾਉਂਦੀ, ਉਹਦਾ ਉਹਦਾ ਕੋਈ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ। ਇੱਕ ਜਿਹੜਾ ਢੇਰ ਤੁਸੀਂ ਜ਼ਮੀਨ ਦੇ ਵਿੱਚ ਪਾਉਣਾ ਨਾ ਪਹਿਲਾਂ ਖੇਤ ਵਾਹੁਣ ਦੇ ਟਾਈਮ 'ਤੇ ਪਾਉਣਾ ਆ, ਉਹ ਕਿਤੇ ਜ਼ਿਆਦਾ ਝਾੜ ਦਿੰਦਾ ਆ ਜਿਹੜਾ ਕਿ ਅਸੀਂ ਬਾਅਦ 'ਚ ਢੇਰ ਪਾਉਂਦੇ ਆ, ਠੀਕ ਹੈ ਜੀ। ਸੋ ਇਹ ਮੈਂ ਪ੍ਰੈਕਟੀਕਲ ਕਰਕੇ ਦੇਖਿਆ ਹੋਇਆ ਆ, ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਵੀਡੀਓ ਤੋਂ ਬਾਅਦ ਜਿਹੜੀ ਨੈਕਸਟ ਵੀਡੀਓ ਸ਼ੂਟ ਕਰਨੀ ਮੈਂ ਆਪਣੇ ਖੇਤਾਂ 'ਚ ਸ਼ੂਟ ਕਰਾਂ ਤੇ ਤੁਹਾਨੂੰ ਲਾਈਵ ਦਿਖਾਵਾਂ ਦਾਣੇ ਦੀ ਮੋਟਾਈ ਮਤਲਬ ਕੀ ਰਿਜ਼ਲਟ ਨਿਕਲਦਾ ਉਹਦਾ, ਠੀਕ ਹੈ ਜੀ।
ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ।